ਇਸ ਤਰ੍ਹਾਂ ਇੰਜੋਏ ਕਰਦੇ ਨੇ ਇੱਥੇ ਟ੍ਰੇਨ ਵਾਲਾ ਝੂਲੇ ਦੇ ਵਿੱਚ ਬਹਿ ਕੇ। ਬਾਕੀ ਹੋਰ ਵੀ ਇੱਥੇ ਥੱਲੋਂ ਜਿਹੜੀ ਮਿੱਟੀ ਭਰੀ ਜਾਂਦੀ ਆ ਨਾ, ਜਿਵੇਂ ਸੰਗਤਾਂ ਸਾਰੀਆਂ ਮਿੱਟੀ ਭਰ ਰਹੀਆਂ ਨੇ ਲਿਫਾਫਿਆਂ ਦੇ ਵਿੱਚ ਪਾ ਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੋਗੀ ਪੀਰ ਜੀ ਦਾ ਮੇਲਾ, ਜੋ ਕਿ ਭੀਖੀ ਦੇ ਨੇੜੇ ਲੱਗਦਾ ਪਿੰਡ ਰੱਲੇ ਦੇ ਵਿੱਚ। ਬਹੁਤ ਵੱਡਾ ਮੇਲਾ ਹੁੰਦਾ ਇਹ ਏਰੀਆ ਦਾ, ਮਾਨਸਾ ਭੀਖੀ ਏਰੀਆ ਦਾ। ਬਹੁਤ ਅ, ਭਾਰੀ ਇਹ ਮੇਲੇ ਦੇ ਵਿੱਚ ਇਕੱਠ ਹੁੰਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਤਿੰਨ ਦਿਨਾਂ ਦਾ ਇਹ ਜਿਹੜਾ ਇਹ ਮੇਲਾ ਹੁੰਦਾ, ਅ, ਜੋਗੀ ਪੀਰ ਜੀ ਦਾ ਮੇਲਾ। ਅੱਜ ਮੇਲੇ ਦਾ ਪਹਿਲਾ ਦਿਨ ਹੈ, ਇਕੱਤੀ ਮਾਰਚ, ਅ, ਇਕੱਤੀ, ਇੱਕ ਤੇ ਦੋ, ਤਿੰਨ ਦਿਨਾਂ ਦਾ ਇਹ ਮੇਲਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਣੇ ਆ। ਚੱਲਦੇ ਆ ਜੀ ਆਪਾਂ ਸਾਰਾ ਮੇਲਾ ਜਿਹੜਾ ਉਹ ਦੇਖਦੇ ਆ। ਤੇ ਬਹੁਤ ਭਾਰੀ ਇਹ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਆ ਕੇ ਸੰਗਤਾਂ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਇੱਧਰ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਮਠਿਆਈ ਵਾਲੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਅ, ਲੱਗ ਗਈਆਂ। ਬਾਕੀ ਇੱਧਰ ਵੀ ਨਾਲ ਨਾਲ ਮਠਿਆਈ ਵਾਲੀਆਂ ਦੁਕਾਨਾਂ, ਜਲੇਬੀਆਂ ਹੋ ਗਈਆਂ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ, ਤੇ ਨਾਲ ਹੀ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ। ਬਾਕੀ ਬਹੁਤ ਜ਼ਿਆਦਾ ਭਾਰੀ ਇਹ ਮੇਲੇ ਦੇ ਵਿੱਚ ਜਿਹੜਾ ਇਕੱਠ ਹੁੰਦਾ। ਅੱਜ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਟਰੱਕ ਟਰੈਕਟਰ ਟਰਾਲੀ ਹਨਾ, ਐਵੇਂ ਹੀ, ਅ, ਟਰਾਲੀਆਂ ਦੇ ਵਿੱਚ ਟਰੈਕਟਰਾਂ ਤੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਆਪਦੇ ਆਪਦੇ ਸਾਧਨਾਂ ਤੇ ਇੱਥੇ ਮੱਥਾ ਟੇਕਣ ਵਾਸਤੇ। ਅ, ਅੱਜ ਪਹਿਲਾ ਦਿਨ ਆ ਜਿਹੜਾ ਉਹ ਮੇਲੇ ਦਾ, ਤੇ ਤਿੰਨ ਦਿਨ ਇਸੇ ਤਰ੍ਹਾਂ ਇੱਥੇ ਜਿਹੜਾ ਉਹ ਭਾਰੀ ਮੇਲੇ ਦੇ ਵਿੱਚ ਇਕੱਠ ਰਹਿਣਾ, ਅ, ਐਵੇਂ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਣਾ। ਤੇ ਬਹੁਤ ਵੱਡਾ ਇਹ ਮੇਲਾ ਜੋਗੀ ਪੀਰ ਜੀ ਦਾ ਮੇਲਾ ਇਹ ਏਰੀਆ ਦਾ। ਸੋ ਚੱਲਦੇ ਹਾਂ, ਸਾਰਾ ਮੇਲਾ ਜਿਹੜਾ ਆਪਾਂ ਦੇਖਦੇ ਹਾਂ। ਬਾਕੀ ਬਹੁਤ ਵੱਡੇ ਵੱਡੇ ਝੂਲੇ ਵੀ ਇਹ ਮੇਲੇ ਦੇ ਵਿੱਚ ਲੱਗਦੇ ਨੇ। ਤੇ ਇੱਧਰ ਜਿਹੜੀਆਂ ਨਾਲ ਨਾਲ ਪਾਰਕਿੰਗਾਂ ਜਿਹੜੀਆਂ ਬਣੀਆਂ ਹੋਈਆਂ ਨੇ ਗੱਡੀਆਂ ਮੋਟਰਸਾਈਕਲਾਂ ਵਾਸਤੇ ਹਨਾ, ਤੇ ਇੱਥੇ ਗੱਡੀਆਂ ਮੋਟਰਸਾਈਕਲਾਂ ਖੜਾ ਕੇ ਸੰਗਤਾਂ ਜਿਹੜੀਆਂ ਅੱਗੇ ਜਾਂਦੀਆਂ ਨੇ। ਬਾਕੀ ਅੰਦਰੋਂ ਆਪਾਂ ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ, ਸਾਰਾ ਮੇਲਾ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਇਸੇ ਤਰ੍ਹਾਂ ਹਰੇਕ ਸਾਲ ਇਹ ਮੇਲੇ ਦੇ ਵਿੱਚ ਜਿਹੜਾ ਭਾਰੀ ਇਕੱਠ ਹੁੰਦਾ ਸੰਗਤਾਂ ਦਾ ਹਨਾ, ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ, ਦਰਸ਼ਨ ਕਰਦੀਆਂ ਨੇ। ਤੇ ਇੱਥੇ ਛਬੀਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਵੱਖ-ਵੱਖ ਪਿੰਡਾਂ ਵੱਲੋਂ ਜਿਹੜੀਆਂ ਉਹ ਛਬੀਲਾਂ ਜਿਹੜੀਆਂ ਇੱਥੇ ਲਾਈਆਂ ਜਾਂਦੀਆਂ ਨੇ ਹਨਾ। ਤੇ ਚੱਲਦੇ ਹਾਂ, ਸਾਰਾ ਮੇਲਾ ਆਪਾਂ ਦੇਖਦੇ ਹਾਂ। ਸਾਹਮਣੇ ਇੱਥੇ ਜਿਹੜਾ ਉਹ ਮੁੱਖ ਸਥਾਨ ਆ ਗਿਆ ਬਾਬਾ ਜੋਗੀ ਪੀਰ ਜੀ ਦਾ, ਜਿੱਥੇ ਸੰਗਤਾਂ ਆਉਂਦੀਆਂ ਨੇ ਜਿਹੜੇ ਉਹ ਅ, ਦਰਸ਼ਨ ਕਰਦੀਆਂ ਨੇਗੀਆਂ। ਤੇ ਉਹ ਸਾਰਾ ਆਪਾਂ ਵੀਡੀਓ ਦੇ ਵਿੱਚ ਜਿਹੜਾ ਦੇਖਾਂਗੇ। ਤੇ ਇੱਧਰ ਵੀ ਵੱਖ-ਵੱਖ ਲੰਗਰ ਆ ਜਿਹੜੇ ਉਹ ਅ, ਲੱਗੇ ਹੋਏ ਨੇ ਮੇਲੇ ਤੇ, ਛਬੀਲਾਂ ਜਿਹੜੀਆਂ ਉਹ ਅ, ਸਾਰੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ, ਝੂਲੇ ਹਨਾ, ਸਾਰੇ ਮੇਲੇ ਦੇ ਵਿੱਚ ਲੱਗਦੇ ਨੇ। ਉਹ ਸਾਰਾ ਆਪਾਂ ਜਿਹੜਾ ਉਹ ਦੇਖਾਂਗੇ। ਤੇ ਇਸ ਤਰ੍ਹਾਂ ਆਉਂਦੀਆਂ ਨੇ ਸੰਗਤਾਂ ਇੱਥੇ ਅ, ਦਰਸ਼ਨ ਕਰਨ ਹਨਾ। ਜਿਨ੍ਹਾਂ ਦੇ ਨਵੇਂ ਵਿਆਹ ਹੋਏ ਹੁੰਦੇ ਨੇ ਉਹ ਵੀ ਇੱਥੇ ਮੱਥਾ ਟੇਕਣ ਆਉਂਦੇ ਨੇ ਇਹ ਏਰੀਆ ਵਾਲੇ। ਤੇ ਇੱਧਰ ਇਸ ਤਰ੍ਹਾਂ ਹੀ ਰਿਵਾਜ ਆ, ਅ, ਪੂਰੇ ਪਰਿਵਾਰ ਸਮੇਤ ਆਉਂਦੇ ਨੇ ਇੱਥੇ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਹੁੰਦੇ ਨੇ, ਨਵੇਂ ਵਿਆਹੇ ਜੋੜੇ ਹੁੰਦੇ ਨੇ। ਤੇ ਆਹ ਇੱਥੇ ਮੇਨ ਜਿਹੜਾ ਉਹ ਸਥਾਨ ਆ ਗਿਆ, ਤੇ ਇਹ ਮੇਨ ਸਥਾਨ ਹੈ। ਤੇ ਇੱਧਰ ਵੀ ਆਪਾਂ ਚੱਲਾਂਗੇ, ਅੰਦਰੋਂ ਵੀ ਤੁਹਾਨੂੰ ਦਰਸ਼ਨ ਜਿਹੜੇ ਕਰਵਾਵਾਂਗੇ। ਬਾਕੀ ਇੱਧਰ ਸਾਰੀਆਂ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ, ਇਹ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਆ, ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਨਾ। ਤੇ ਬਹੁਤ ਵੱਡੇ ਵੱਡੇ ਝੂਲੇ ਵੀ ਇੱਥੇ ਜਿਹੜੇ ਉਹ ਲੱਗੇ ਹੁੰਦੇ ਨੇ ਮੇਲੇ ਦੇ ਵਿੱਚ। ਬਹੁਤ ਭਾਰੀ ਜਿਹੜਾ ਅਹ, ਰਸ਼ ਹੁੰਦਾ ਮੇਲੇ ਦੇ ਵਿੱਚ ਹਨਾ। ਇੱਧਰ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਖਾਣ ਪੀਣ ਵਾਲੀਆਂ ਜਿਹੜੀਆਂ ਉਹ ਅ, ਲੱਗੀਆਂ ਹੋਈਆਂ ਨੇਗੀਆਂ। ਤੇ ਵੱਡੇ ਵੱਡੇ ਝੂਲੇ ਵੀ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇ। ਇਸ ਤਰ੍ਹਾਂ ਕੋ- ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ।
ਤੇ ਬਹੁਤ ਭਾਰੀ ਰਸ਼ ਇਹ ਮੇਲੇ ਦੇ ਵਿੱਚ ਸੰਗਤਾਂ ਦਾ ਹੁੰਦਾ, ਬਹੁਤ ਭਾਰੀ ਇਹ ਮੇਲੇ ਦੇ ਵਿੱਚ ਇਕੱਠ ਜਿਹੜਾ ਉਹ ਹੁੰਦਾ ਸੰਗਤਾਂ ਦਾ। ਤੇ ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਤੁਸੀਂ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਤੇ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਨਾਲ ਨਾਲ ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਤੇ ਇੱਧਰ ਬਰਗਰ ਵਗੈਰਾ, ਕੁਲਚੇ ਹੋ ਗਏ ਹਨ। ਤੇ ਨਾਲ ਇੱਧਰ ਝੂਲੇ ਵੀ ਆ ਗਏ, ਇਹ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਿਖਾ ਦਾਂਗੇ ਆ। ਬਹੁਤ ਵੱਡੇ ਵੱਡੇ ਝੂਲੇ ਵੀ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ। ਤੇ ਆਹ ਪਾਸਾ ਸਾਰਾ ਦੁਕਾਨਾਂ ਵਾਲਾ, ਤੇ ਇੱਧਰ ਕਿਸ਼ਤੀ ਵਗੈਰਾ ਹੋਰ ਝੂਲੇ ਜਿਹੜੇ ਉਹ ਚੱਲ ਰਹੇ ਨੇ, ਇਹ ਸਾਰੇ ਆਪਾਂ ਦੇਖਦੇ ਆਂਗੇ ਜਾ ਕੇ। ਬਹੁਤ ਵੱਡੇ ਵੱਡੇ ਝੂਲੇ ਹਨ। ਇਸੇ ਤਰ੍ਹਾਂ ਇਹ ਮੇਲਾ ਹੁੰਦਾ ਤੇ ਸਾਲ 'ਚ ਜਿਹੜਾ ਦੋ ਵਾਰ ਮੇਲਾ ਭਰਦਾ। ਇਧਰ ਝੂਲੇ ਤੁਸੀਂ ਦੇਖ ਸਕਦੇ ਹੋ, ਆਹ ਟ੍ਰੇਨ ਵਾਲਾ ਝੂਲਾ ਆ ਗਿਆ ਜਿਵੇਂ ਹਨਾ, ਤੇ ਇੱਧਰ ਬਾਕੀ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ। ਬਹੁਤ ਜ਼ਿਆਦਾ ਜਿਹੜੀ ਮੇਲੇ ਦੇ ਵਿੱਚ ਰੌਣਕ ਹੈ। ਇਸ ਤਰ੍ਹਾਂ ਇੰਜੋਏ ਕਰਦੇ ਨੇ ਇੱਥੇ ਟ੍ਰੇਨ ਵਾਲਾ ਝੂਲੇ ਦੇ ਵਿੱਚ ਬਹਿ ਕੇ। ਬਾਕੀ ਹੋਰ ਵੀ ਇੱਥੇ ਛੋਟੇ ਬੱਚਿਆਂ ਵਾਲੇ ਝੂਲੇ ਵੀ ਜਿਹੜੇ ਉਹ ਲੱਗੇ ਹੋਏ ਨੇ ਨਾ, ਛੋਟੇ ਬੱਚੇ ਇੰਜੋਏ ਕਰਦੇ ਨੇਗੇ। ਤੇ ਇਸ ਤਰ੍ਹਾਂ ਛੋਟਿਆਂ ਦੇ ਵੱਡਿਆਂ ਦੇ ਹਨਾ, ਹਰੇਕ ਏਜ ਗਰੁੱਪ ਦੇ ਇੰਜੋਏ ਵਾਸਤੇ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਆ ਸਾਹਮਣੇ ਕਿਸ਼ਤੀ ਜਿਹੜੀ ਉਹ ਚੱਲ ਰਹੀ ਹੈ, ਇਸ ਤਰ੍ਹਾਂ ਵੱਡੇ ਵੱਡੇ ਝੂਲੇ ਵੀ ਮੇਲੇ ਦੇ ਵਿੱਚ ਲੱਗਦੇ ਨੇ। ਤੇ ਇਸ ਤਰ੍ਹਾਂ ਸਾਰੇ ਆਉਂਦੇ ਨੇ ਇੱਥੇ ਆਪਦੇ ਪੂਰੇ ਪਰਿਵਾਰ ਸਮੇਤ, ਜਿਹੜਾ ਇੰਜੋਏ ਕਰਦੇ ਨੇ ਆ ਕੇ ਮੇਲੇ ਦੇ ਵਿੱਚ। ਤੇ ਆ ਵੀ ਕੁਝ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਇੱਥੇ ਝੂਲੇ ਜਿਹੜੇ ਹੈਗੇ ਨੇ ਨਾ, ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਇਸ ਤਰ੍ਹਾਂ ਕਾਫੀ ਸਾਰੇ ਝੂਲੇ ਮੇਲੇ ਦੇ ਵਿੱਚ ਲੱਗਦੇ ਨੇ ਬੱਚਿਆਂ ਦੇ ਇੰਜੋਏ ਵਾਸਤੇ। ਹੋਰ ਕੀ ਹਾਲ ਨੇ ਬਾਈ? ਵਧੀਆ। ਤੇ ਆ ਵੀ ਕੁਝ ਬੱਚਿਆਂ ਵਾਸਤੇ ਨਾ ਇੱਥੇ ਝੂਲੇ ਨੇ, ਛੋਟੇ ਬੱਚੇ ਇੰਜੋਏ ਜਿਹੜਾ ਕਰਦੇ ਨੇ। ਤੇ ਇਸੇ ਤਰ੍ਹਾਂ ਬਹੁਤ ਭਾਰੀ ਇਹ ਮੇਲੇ ਦੇ ਵਿੱਚ ਜਿਹੜਾ ਇਕੱਠ ਹੁੰਦਾ। ਇਸੇ ਤਰ੍ਹਾਂ ਮੇਲੇ ਦੇ ਵਿੱਚ ਆਉਂਦੇ ਨੇ ਸਾਰੇ ਪਰਿਵਾਰ ਸਮੇਤ, ਛੋਟੇ ਬੱਚੇ ਆ ਕੇ ਇੰਜੋਏ ਜਿਹੜਾ ਉਹ ਕਰਦੇ ਨੇ ਝੂਲਿਆਂ ਤੇ। ਤੇ ਆਹ ਸਾਈਡ ਸਾਰੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਤੇ ਅੱਗੇ ਆਪਾਂ ਚੱਲਦੇ ਆਂਗੇ, ਅੱਗਿਓਂ ਹੋਰ ਮੇਲਾ ਜਿਹੜਾ ਉਹ ਦੇਖ ਲੈਂਦੇ ਆ। ਆਹ ਆਪਾਂ ਦਿਖਾਈ ਦਿੱਤੀ ਤੁਹਾਨੂੰ ਇੱਧਰ ਜਿਵੇਂ ਕਿਸ਼ਤੀ ਲੱਗੀ ਹੋਈ ਆ। ਤੇ ਹੋਰ ਬਾਕੀ ਇੱਧਰ ਜਿਵੇਂ ਸਾਹਮਣੇ ਵੀ ਆਹ ਲੰਗਰ ਜਿਹੜਾ ਉਹ ਚੱਲ ਰਿਹਾ ਹਨਾ, ਇਸ ਤਰ੍ਹਾਂ ਵੱਡੇ ਵੱਡੇ ਲੰਗਰ ਵੀ ਜਿਹੜੇ ਇੱਥੇ ਲਾਏ ਜਾਂਦੇ ਨੇ ਮੇਲੇ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਇੱਧਰ ਅੰਦਰ ਨੂੰ, ਜਿੱਧਰ ਮੇਨ ਜਿਹੜਾ ਉਹ ਸਥਾਨ ਬਣਿਆ ਹੋਇਆ ਉਹ ਆਪਾਂ ਦੇਖ ਲੈਂਦੇ ਹਾਂ। ਤੇ ਇੱਥੇ ਨਾਲ ਹੀ ਕੁਝ ਇਹੋ ਜਿਹੀਆਂ ਗੇਮਾਂ ਵਗੈਰਾ ਵੀ ਹੈਗੀਆਂ ਨੇ ਹਨਾ। ਤੇ ਆ ਇੱਧਰ ਜਿਵੇਂ ਗੇਮਾਂ ਤੁਸੀਂ ਖੇਡ ਸਕਦੇ ਹੋ। ਇਸ ਤਰ੍ਹਾਂ ਸਾਰੀਆਂ ਛਬੀਲਾਂ ਜਿਹੜੀਆਂ ਉਹ ਲੱਗਦੀਆਂ ਨੇ ਮੇਲੇ ਤੇ ਹਨਾ। ਜਿਵੇਂ ਆਪਾਂ ਪਿੱਛੇ ਵੀ ਤੁਹਾਨੂੰ ਲੰਗਰ ਜਿਹੜੇ ਉਹ ਦਿਖਾਏ ਸੀ, ਜਿਵੇਂ ਗੰਨੇ ਦੇ ਰਸ ਦਾ ਲੰਗਰ ਸੀ, ਜਾਂ ਉਰੇ ਵੀ ਜਿਹੜੀ ਛਬੀਲ ਉਹ ਲੱਗੀ ਹੋਈ ਹੈ। ਤੇ ਇਸੇ ਤਰ੍ਹਾਂ ਹਰੇਕ ਸਾਲ ਬਹੁਤ ਭਾਰੀ ਇਕੱਠ ਹੁੰਦਾ ਜੋਗੀ ਪੀਰ ਜੀ ਦੇ ਸਥਾਨ ਤੇ। ਤੇ ਪਾਣੀ ਦੀਆਂ ਛਬੀਲਾਂ ਜਿਵੇਂ ਉਰੇ ਜਿਹੜੀਆਂ ਉਹ ਚੱਲ ਰਹੀਆਂ ਨੇਗੀਆਂ, ਵੱਖ-ਵੱਖ ਪਿੰਡਾਂ ਵੱਲੋਂ ਛਬੀਲਾਂ ਜਿਹੜੀਆਂ ਉਹ ਲਾਈਆਂ ਜਾਂਦੀਆਂ ਨੇ। ਆਹ ਆਹ ਆਪਾਂ ਨੂੰ ਬਾਈ ਮਿਲਿਆ, ਕਹਿੰਦਾ ਮੈਂ ਤੁਹਾਡੀਆਂ ਵੀਡੀਓ ਦੇਖਦਾ ਤੇ ਇਹ ਮੈਨੂੰ ਲੈ ਕੇ ਆਇਆ, ਕਹਿੰਦਾ ਸਾਡੇ ਪਿੰਡ ਦੀ ਛਬੀਲ ਤੇ ਜਾ ਕੇ ਆਓ ਤੇ ਉੱਥੇ ਵੀਡੀਓ ਬਣਾ ਕੇ ਆਓ। ਤੇ ਕਹਿੰਦਾ ਮੈਂ ਸਾਰੀਆਂ ਵੀਡੀਓ ਦੇਖਦਾ ਤੁਹਾਡੀਆਂ। ਤੇ ਆਹ ਭਾਈ ਆ ਤੇਰਾ? ਹਾਂ, ਇਹ ਭਾਈ ਹੈ ਇਹਦਾ। ਬਾਕੀ ਆਹ ਛਬੀਲ ਆ, ਆਪਾਂ ਤੁਸੀਂ ਤੁਹਾਨੂੰ ਪਿੱਛੇ ਦਿਖਾਈ ਹੋਆ ਨਾ, ਇਹਨਾਂ ਦੇ ਪਿੰਡ ਦੀ ਛਬੀਲ ਆ। ਕਿਹੜਾ ਪਿੰਡ ਦੱਸਿਆ ਸੀ ਤੁਸੀਂ?
ਅਤਲਾ ਅਕਲਾ ਕਲਾਂ, ਤੇ ਇਹਨਾਂ ਦੇ ਪਿੰਡ ਦੀ ਛਬੀਲ ਲੱਗੀ ਹੋਈ ਆ। ਚਲੋ ਠੀਕ ਆ ਫਿਰ, ਹੈਂ ਓਕੇ। ਤੇ ਇੱਧਰ ਜਿਵੇਂ ਆਹ ਇੱਥੇ ਲੰਗਰ ਜਿਹੜਾ ਉਹ ਚੱਲਦਾ ਨਾ, ਤੇ ਇੱਧਰ ਲੰਗਰ ਚੱਲ ਰਿਹਾ ਗੰਨੇ ਦੇ ਰਸ ਦਾ, ਤੇ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਇਸੇ ਤਰ੍ਹਾਂ ਇੱਥੇ ਜਿਹੜਾ ਲੰਗਰ ਜਿਹੜੇ ਉਹ ਲਾਏ ਜਾਂਦੇ ਨੇ ਵੱਖ-ਵੱਖ ਪਿੰਡਾਂ ਵੱਲੋਂ। ਬਾਕੀ ਇਹ ਏਰੀਆ ਵਾਲੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਦੇ ਉੱਪਰ ਹਨਾ, ਜਿਹੜੇ ਜਿਹੜਾ ਵੀਡੀਓ ਦੇਖ ਰਿਹਾ ਇਹ ਏਰੀਆ ਦੇ ਵਿੱਚੋਂ ਵੀ ਕੌਣ ਕੌਣ ਇਹ ਮੇਲੇ ਤੇ ਆਉਂਦਾ, ਤੇ ਜਾਂ ਕੋਈ ਬਾਹਰਲੇ ਦੇਸ਼ ਚਲਿਆ ਗਿਆ ਇੱਧਰਲੇ ਏਰੀਆ ਵਾਲਾ ਜਿਹੜਾ ਮਿਸ ਕਰਦਾ ਇਹ ਮੇਲੇ ਨੂੰ, ਕਮੈਂਟ ਜ਼ਰੂਰ ਕਰਕੇ ਦੱਸਿਓ। ਬਾਕੀ ਇੱਧਰ ਮੇਨ ਸਥਾਨ ਆ ਜਿਹੜਾ ਹਨਾ, ਤੇ ਇੱਧਰ ਦਰਸ਼ਨ ਕਰਨ ਜਾਂਦੀਆਂ ਨੇ ਸੰਗਤਾਂ, ਤੇ ਇੱਧਰ ਵੀ ਆਪਾਂ ਚੱਲਦੇ ਹਾਂ। ਤੇ ਹਰੇਕ ਸਾਲ ਇਸੇ ਤਰ੍ਹਾਂ ਭਾਰੀ ਰਸ਼ ਹੁੰਦਾ ਮੇਲੇ ਦੇ ਵਿੱਚ, ਸੰਗਤਾਂ ਦਾ ਬਹੁਤ ਜ਼ਿਆਦਾ ਜਿਹੜਾ ਇਕੱਠ ਹੁੰਦਾ। ਤੇ ਆਹ ਇੱਥੋਂ ਮੇਨ ਜਿਹੜਾ ਉਹ ਦਰਵਾਜ਼ਾ ਆ ਗਿਆ, ਉੱਪਰ ਲਿਖਿਆ ਹੋਇਆ ਧੰਨ ਧੰਨ ਬਾਬਾ ਜੋਗੀ ਪੀਰ ਜੀ। ਤੇ ਇੱਧਰ ਨੂੰ ਆਪਾਂ ਚੱਲਦੇ ਹਾਂ, ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਕੇ ਲੈ ਕੇ ਆਉਂਦੇ ਆਂਗੇ। ਬਾਹਰੋਂ ਆਪਾਂ ਤੁਹਾਨੂੰ ਦਿਖਾਇਆ ਦਿੱਤਾ ਹਨਾ ਸਾਰਾ ਵੀ ਕਿਸ ਤਰ੍ਹਾਂ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ। ਤੇ ਇੱਥੇ ਵੀ ਬਹੁਤ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਹੋਇਆ ਹੋਇਆ, ਬਹੁਤ ਭਾਰੀ ਰਸ਼ ਹੈ ਅੰਦਰ ਵੀ। ਤੇ ਅੰਦਰ ਚੱਲਦੇ ਆਂਗੇ ਆਪਾਂ ਹੁਣ। ਜਿਵੇਂ ਬਾਹਰ ਆਪਾਂ ਦੇਖਿਆ ਸੀਗਾ ਲੰਗਰ ਜਿਹੜੇ ਉਹ ਚੱਲ ਰਹੇ ਸੀ, ਉਰੇ ਵੀ ਉਸੇ ਤਰ੍ਹਾਂ ਗੰਨੇ ਦੇ ਰਸ ਦਾ ਜਿਹੜਾ ਲੰਗਰ ਚੱਲ ਰਿਹਾ। ਤੇ ਐਵੇਂ ਵੱਖ-ਵੱਖ ਜਿਹੜੇ ਲੰਗਰ ਵੀ ਇੱਥੇ ਜਿਹੜੇ ਉਹ ਲਾਏ ਜਾਂਦੇ ਨੇ ਵੱਖ-ਵੱਖ ਪਿੰਡਾਂ ਵੱਲੋਂ ਹਨਾ। ਤੇ ਛਬੀਲਾਂ ਲੰਗਰ, ਗੰਨੇ ਦੇ ਰਸ ਦਾ ਲੰਗਰ ਜਿਵੇਂ ਉਰੇ ਚੱਲ ਰਿਹਾ ਅੰਦਰ ਵੀ। ਇਹ ਏਰੀਆ ਦਾ ਬਹੁਤ ਵੱਡਾ ਜਿਹੜਾ ਉਹ ਮੇਲਾ। ਤੇ ਇੱਧਰ ਆਪਾਂ ਦਿਖਾ ਵੀ ਦਿੰਦੇ ਆ ਨਾ ਇੱਥੋਂ ਇਸ ਤਰ੍ਹਾਂ ਜਿਹੜਾ ਇੱਥੇ ਰਸ ਜਿਹੜਾ ਉਹ ਕੱਢਦੇ ਨੇ। ਲਓ ਜੀ, ਬਹੁਤ ਵੱਡੇ ਵੱਡੇ ਲੰਗਰ ਜਿਹੜੇ ਇੱਥੇ ਲੱਗਦੇ ਨੇ ਮੇਲੇ ਦੇ ਵਿੱਚ, ਜੋਗੀ ਪੀਰ ਜੀ ਦੇ ਮੇਲੇ ਦੇ ਵਿੱਚ। ਤੇ ਬਾਕੀ ਅੰਦਰ ਚੱਲਦੇ ਆਪਾਂ, ਅੰਦਰੋਂ ਜਿਹੜਾ ਮੇਨ ਸਥਾਨ ਆ ਉਹਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਆ। ਤੇ ਇਹ ਰਸਤੇ ਤੇ ਸਾਰੇ ਛਬੀਲਾਂ ਲੱਗੀਆਂ ਹੋਈਆਂ ਨੇਗੀਆਂ, ਵੱਖ-ਵੱਖ ਪਿੰਡਾਂ ਵੱਲੋਂ ਛਬੀਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ, ਤੇ ਵੱਖ-ਵੱਖ ਲੰਗਰ ਜਿਹੜੇ ਉਹ ਲਾਏ ਹੋਏ ਨੇ। ਤੇ ਇਸੇ ਤਰ੍ਹਾਂ ਬਾਹਰ ਵੀ ਜਿਵੇਂ ਲੰਗਰ ਜਿਹੜੇ ਉਹ ਚੱਲ ਰਹੇ ਸੀ, ਛਬੀਲਾਂ ਜਿਹੜੀਆਂ ਉਹ ਚੱਲ ਰਹੀਆਂ ਸੀਗੀਆਂ। ਤੇ ਇੱਧਰ ਤੁਸੀਂ ਇਕੱਠ ਜਿਹੜਾ ਦੇਖ ਸਕਦੇ ਹੋ, ਦਰਸ਼ਨ ਕਰਨ ਵਾਸਤੇ ਵੀ ਬਹੁਤ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ। ਤੇ ਹਰੇਕ ਸਾਲ ਇਸੇ ਤਰ੍ਹਾਂ ਮੇਲਾ ਜਿਹੜਾ ਇਹ ਭਰਦਾ, ਜੋਗੀ ਪੀਰ ਜੀ ਦਾ ਮੇਲਾ। ਇੱਧਰ ਸਾਹਮਣੇ ਇਹ ਜਿਹੜਾ ਮੇਨ ਸਥਾਨ ਬਣਿਆ ਹੋਇਆ ਹੈ ਨਾ ਬਾਬਾ ਜੋਗੀ ਪੀਰ ਜੀ ਦਾ। ਤੇ ਇੱਧਰ ਜਿਹੜਾ ਉਹ ਮੁੱਖ ਸਥਾਨ ਬਣਿਆ ਹੋਇਆ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ। ਤੇ ਇੱਥੇ ਸੰਗਤਾਂ ਆਉਂਦੀਆਂ ਨੇਗੀਆਂ, ਦਰਸ਼ਨ ਜਿਹੜੇ ਉਹ ਕਰਦੀਆਂ ਨੇ ਆ ਕੇ। ਬਾਕੀ ਇੱਧਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੰਨਾ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਨਾ ਸੰਗਤਾਂ ਦੇ ਦਰਸ਼ਨ ਕਰਨ ਵਾਲੀਆਂ ਲਾਈਨਾਂ ਤੁਸੀਂ ਦੇਖੋ, ਬਹੁਤ ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਸੰਗਤਾਂ ਜਿੱਥੇ ਦਰਸ਼ਨ ਕਰਦੀਆਂ ਨੇ। ਲਓ ਜੀ, ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਜਿਹੜਾ ਉਹ ਹੁੰਦਾ ਮੇਲੇ ਦੇ ਵਿੱਚ, ਜੋਗੀ ਪੀਰ ਜੀ ਦੇ ਮੇਲੇ ਦੇ ਵਿੱਚ ਬਹੁਤ ਭਾਰੀ ਇਕੱਠ ਜਿਹੜਾ ਹੋਇਆ ਹੋਇਆ।
ਅੰਦਰੋਂ ਆਪਾਂ ਸਾਰੇ ਸਥਾਨ ਤੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ ਤੇ ਇਸ ਤਰ੍ਹਾਂ ਇੱਥੇ ਸੰਗਤਾਂ ਆਉਂਦੀਆਂ ਨੇ, ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇਗੀਆਂ। ਤੇ ਬਾਕੀ ਆ ਵੀ ਇੱਥੇ ਅ, ਸਥਾਨ ਜਿਹੜਾ ਉਹ ਹੈਗਾ ਨਾ, ਇੱਥੇ ਵੀ ਅ, ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇਗੀਆਂ। ਤੇ ਇਸ ਤਰ੍ਹਾਂ ਜੋਗੀ ਪੀਰ ਜੀ ਦੇ ਸਥਾਨ ਤੇ ਹਰੇਕ ਸਾਲ ਜਿਹੜਾ ਉਹ ਅ, ਭਾਰੀ ਅ, ਮੇਲੇ ਦੇ ਵਿੱਚ ਇਕੱਠ ਜਿਹੜਾ ਉਹ ਹੁੰਦਾ ਹੈ ਨਾ। ਅ, ਇਹ ਇਲਾਕੇ ਦੀਆਂ ਸਾਰੀਆਂ ਸੰਗਤਾਂ ਆਉਂਦੀਆਂ ਨੇ। ਬਾਕੀ ਹੋਰ ਵੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇਗੀਆਂ, ਜੋਗੀ ਪੀਰ ਜੀ ਦੇ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ।
ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੇ ਪਵਿੱਤਰ ਸਥਾਨ ਤੇ ਸਾਰੀਆਂ ਹੀ ਪਹੁੰਚੀਆਂ ਸੰਗਤਾਂ ਨੂੰ ਨਮਸਕਾਰ ਕਰਦਾ, ਮੱਥਾ ਟੇਕਦਾ। ਮੈਂ ਨਿਰਮਲ ਦਾਸ ਢੈਪੀ ਅੱਜ ਪਿੰਡ ਰੱਲਾ ਵਿਖੇ ਸਥਾਨ ਬਾਬਾ ਜੋਗੀ ਪੀਰ ਜੀ ਤੇ ਪਹੁੰਚੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਭਾਦੋਂ ਦੇ ਵਿੱਚ ਤੇ ਚੇਤ ਦੇ ਵਿੱਚ ਸਾਲ ਦੇ ਵਿੱਚ ਦੋ ਮੇਲੇ ਹੁੰਦੇ ਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ। ਮੈਂ ਵੀ ਬਾਬਾ ਜੀ ਦਾ ਚਹਿਲ ਬਰਾਦਰੀ ਦੇ ਹੋਣ ਦੇ ਨਾਤੇ ਤੇ ਬਾਬਾ ਜੀ ਦਾ ਉਪਾਸ਼ਕ ਹੋਣ ਦੇ ਨਾਤੇ ਅੱਜ ਸੰਗਤਾਂ ਸਮੇਤ, ਪਰਿਵਾਰ ਸਮੇਤ ਇੱਥੇ ਪਹੁੰਚਿਆ, ਜਿੱਥੇ ਅੱਜ ਦੇ ਵਿੱਚ ਭਾਰੀ ਇਕੱਠ ਹੋਇਆ। ਲਗਭਗ ਅੱਜ ਦੇ ਦਿਨ ਦੋ ਢਾਈ ਲੱਖ ਬੰਦੇ ਦਾ ਇਕੱਠ ਹੈ ਤੇ ਚਾਰ ਚੁਫੇਰੇ ਤੁਸੀਂ ਦੇਖ ਰਹੇ ਆ ਵੀ ਠਾਠਾ ਮਾਰਦਾ ਇਕੱਠ ਹੈ, ਕਿਉਂਕਿ ਬਾਬਾ ਜੀ ਦਾ ਬਹੁਤ ਹੀ ਪੁਰਾਣਾ ਇਤਿਹਾਸ ਹੈ ਤੇ ਬਾਬਾ ਜੀ ਸੂਰਜਵੰਸ਼ੀ ਹੋਏ ਹੈ। ਚਹਿਲ ਬਰਾਦਰੀ ਦੇ ਤਾਂ ਖਾਸ ਕਰਕੇ ਬਾਬਾ ਜੀ ਨੂੰ ਮੰਨਦੇ ਹੀ, ਕਿਉਂਕਿ ਇਹਨਾਂ ਦੇ ਜਠੇਰੇ ਹੋਏ ਆ, ਪਰ ਹੋਰ ਵੀ ਬਹੁਤ ਜ਼ਿਆਦਾ ਸ- ਸੰਗਤਾਂ ਇੱਥੇ ਬਾਬਾ ਜੀ ਦੇ ਮੰਨਤਾਂ ਕਰਨ ਆਉਂਦੀਆਂ, ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ, ਇੱਛਾਵਾਂ ਪੂਰੀਆਂ ਹੁੰਦੀਆਂ। ਜਿਹੜੇ ਇੱਥੇ ਗੰਢ ਜੋੜੇ ਆ, ਨਵੇਂ ਵਿਆਹੇ ਮੁੰਡੇ ਆ, ਜੋੜੇ ਆ, ਉਹਨਾਂ ਦਾ ਮੱਥਾ ਟਿਕਾਇਆ ਜਾਂਦਾ ਹੈ, ਭੇਲੀ ਚੜਾਈ ਜਾਂਦੀ ਹੈ, ਚਾਦਰਾ ਚੜਾਇਆ ਜਾਂਦਾ ਹੈ। ਤੇ ਜਦੋਂ ਕਿਸੇ ਦੇ ਘਰ ਪੁੱਤਰ ਹੁੰਦਾ ਹੈ ਤੇ ਉੱਥੇ ਉਦੋਂ ਵੀ ਭੇਲੀ ਚੜਾ ਕੇ, ਢੋਲ ਵਜਾ ਕੇ ਤੇ ਚਾਦਰੇ ਚੜਾਏ ਜਾਂਦੇ ਆ ਤੇ ਬਾਬਾ ਜੀ ਖੁਸ਼ੀਆਂ ਦੱਸੀਆਂ ਜਾਂਦੀਆਂ ਵੀ ਸਾਡੇ ਅਣਸ ਦੇ ਵਿੱਚ ਵਾਧਾ ਹੋਇਆ ਹੈ। ਤੇ ਬਾਬਾ ਜੀ ਚਹਿਲ ਬਰਾਦਰੀ ਦੇ ਵੱਡ ਵਡੇਰੇ ਹੋਏ ਆ ਤੇ ਰਾਜਪੂਤ ਘਰਾਣੇ ਦੇ ਵਿੱਚੋਂ ਇੱਕ ਚੱਕਰਵਰਤੀ ਰਾਜ ਸੀ ਇਹਨਾਂ ਦਾ।
ਚੱਕਰਵਰਤੀ ਰਾਜ ਛੱਡ ਕੇ ਫਿਰ ਇਹ ਫਕੀਰ ਹੋਏ ਆ। ਆ ਜਿਹੜਾ ਰਾਜ ਭਾਗ ਸੀ ਉਹਦੇ ਭਰਾਵਾਂ ਨੂੰ ਦੇ ਕੇ, ਕਿਉਂਕਿ ਪਹਿਲਾ ਨਾਮ ਬਾਬਾ ਜੀ ਦਾ ਦਿਵਾਂਗ ਜੀ ਸੀ। ਦਿਵਾਂਗ ਜੀ ਤੋਂ ਆਪਦੇ ਭਰਾਵਾਂ ਨੂੰ ਰਾਜ ਭਾਗ ਸਾਂਭ ਕੇ ਤੇ ਆਪ ਸਿੱਧ ਜੋਗੀ ਪੀਰ ਹੋ ਗਏ ਤੇ ਲੋਕਾਂ ਦਾ ਭਲਾ ਕੀਤਾ, ਜੰਗਾਂ ਵੀ ਲੜੀਆਂ ਤੇ ਬਹੁਤ ਲੰਮਾ ਇਤਿਹਾਸ ਆ ਬਾਬਾ ਜੀ ਦਾ। ਤੇ ਇੰਨੇ ਹੀ ਬੇਨਤੀ ਕਰਦੇ ਆਂ ਵੀ ਬਾਬਾ ਜੀ ਦੇ ਇੱਥੇ ਆਓ ਤੇ ਆਪਦੀਆਂ ਮੰਨਤਾਂ ਪੂਰੀਆਂ ਕਰੋ।
ਆਪਾਂ ਹੁਣ ਜਿਹੜਾ ਮੇਨ ਸਥਾਨ ਬਣਿਆ ਹੋਇਆ ਉਹਦੇ ਪਿਛਲੇ ਵਾਲੇ ਪਾਸੇ ਆ ਗਏ ਤੇ ਇੱਥੇ ਵੀ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਤੇ ਇੱਥੇ ਜਿਹੜੀ ਉਹ ਮਿੱਟੀ ਕੱਢੀ ਜਾਂਦੀ ਹੈ ਸੰਗਤਾਂ ਵੱਲੋਂ ਹਨਾ, ਤੇ ਮੱਥਾ ਟੇਕਣ ਤੋਂ ਬਾਅਦ 'ਚ ਫਿਰ ਇੱਥੇ ਮਿੱਟੀ ਕੱਢਦੇ ਨੇ ਆ ਕੇ। ਬਾਕੀ ਇੱਧਰ ਸਾਹਮਣੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ, ਇੱਥੇ ਉੱਪਰ ਪੌੜੀਆਂ ਜਿਹੜੀਆਂ ਉਹ ਚੜ੍ਹ ਕੇ ਇੱਥੇ ਵੀ ਜਿਹੜਾ ਉਹ ਮੱਥਾ ਉਹ ਟੇਕਿਆ ਜਾਂਦਾ। ਤੇ ਇੱਥੇ ਇਸ ਤਰ੍ਹਾਂ ਹਰੇਕ ਸਾਲ ਇਹ ਸੰਗਤਾਂ ਆਉਂਦੀਆਂ ਨੇ, ਮੱਥਾ ਜਿਹੜਾ ਉਹ ਟੇਕਦੀਆਂ ਨੇ। ਬਾਕੀ ਜਾਂ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਹੁੰਦੇ ਨੇ ਹਨਾ, ਜਾਂ ਜਿਨ੍ਹਾਂ ਦੇ ਸੁੱਖਾਂ ਪੂਰੀਆਂ ਹੋਈਆਂ ਹੁੰਦੀਆਂ ਨੇ, ਉਹ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ ਆ ਕੇ। ਤੇ ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਮੇਲੇ ਦੇ ਉੱਪਰ, ਜੋਗੀ ਪੀਰ ਜੀ ਦੇ ਮੇਲੇ ਦੇ ਉੱਪਰ। ਇਸ ਤਰ੍ਹਾਂ ਆਉਂਦੀਆਂ ਨੇ ਸੰਗਤਾਂ ਇੱਥੇ ਹਨਾ। ਤਾਂ ਉੱਚੀ ਥਾਂ ਜਿਹੜੀ ਉਹ ਬਣੀ ਹੋਈ ਹੈ, ਥੱਲੋਂ ਜਿਹੜੀ ਉਹ ਮਿੱਟੀ ਲਿਆਂਦੀ ਜਾਂਦੀ ਹੈ ਭਰ ਕੇ ਤੇ ਉੱਪਰ ਫਿਰ ਉਹਦੇ ਨਾਲ ਜਿਹੜਾ ਉਹ ਮੱਥਾ ਟੇਕਿਆ ਜਾਂਦਾ। ਇਹ ਜਿਹੜਾ ਮੇਨ ਸਥਾਨ ਆ ਉਹਦੇ ਪਿਛਲੇ ਵਾਲੇ ਪਾਸੇ ਜਗ੍ਹਾ ਜਿਹੜੀ ਇਹ ਬਣੀ ਹੋਈ ਹੈ। ਇਧਰੋਂ ਥੱਲੋਂ ਜਿਹੜੀ ਉਹ ਥੱਲੋਂ ਜਿਹੜੀ ਮਿੱਟੀ ਭਰੀ ਜਾਂਦੀ ਆ ਨਾ, ਜਿਵੇਂ ਸੰਗਤਾਂ ਸਾਰੀਆਂ ਮਿੱਟੀ ਭਰ ਰਹੀਆਂ ਨੇ, ਲਿਫਾਫਿਆਂ ਦੇ ਵਿੱਚ ਪਾ ਕੇ ਮਿੱਟੀ ਲੈ ਕੇ ਆਉਂਦੇ ਨੇ, ਫਿਰ ਉੱਪਰ ਜਿਹੜੀ ਉਹ ਮਿੱਟੀ ਪਾਈ ਜਾਂਦੀ ਹੈ। ਇੱਧਰ ਜਿਵੇਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਫਿਰ ਮੱਥਾ ਜਿਹੜਾ ਇੱਥੇ ਉਹ ਟੇਕਿਆ ਜਾਂਦਾ। ਥੱਲੋਂ ਲਿਫਾਫਿਆਂ ਦੇ ਵਿੱਚ ਮਿੱਟੀ ਭਰ ਕੇ ਜਿਹੜੀ ਉਹ ਲਿਆਂਦੀ ਜਾਂਦੀ ਆ ਤੇ ਫਿਰ ਇੱਥੇ ਮਿੱਟੀ ਜਿਹੜੀ ਉਹ ਪਾਈ ਜਾਂਦੀ ਆ। ਤੇ ਆਹ ਸਾਰਾ ਇੱਥੇ ਸਰੋਵਰ ਜਿਹੜਾ ਉਹ ਬਣਿਆ ਹੋਇਆ ਮੇਨ ਸਥਾਨ ਦੇ ਬਿਲਕੁਲ ਕੋਲੇ ਹਨ। ਤੇ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਫਿਰ ਇਸ਼ਨਾਨ ਜਿਹੜਾ ਉਹ ਕਰਦੀਆਂ ਨੇਗੀਆਂ। ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਜਿਹੜੀਆਂ ਉਹ ਕਰ ਵੀ ਰਹੀਆਂ ਨੇ। ਬਾਕੀ ਇੱਧਰ ਨਾਲੇ ਜਿਹੜਾ ਉਹ ਮੇਨ ਸਥਾਨ ਜਿਹੜਾ ਉਹ ਬਣਿਆ ਹੋਇਆ ਹਨ, ਜਿੱਥੇ ਮੁੱਖ ਸਥਾਨ ਆ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ, ਮੱਥਾ ਟੇਕਦਾ ਜਿਹੜਾ ਜੋਗੀ ਪੀਰ ਜੀ ਦਾ ਮੇਨ ਸਥਾਨ ਹੈ। ਇਹਦੇ ਨਾਲ ਇਹ ਜਿਹੜਾ ਇੱਥੇ ਸਰੋਵਰ ਬਣਿਆ ਹੋਇਆ। ਅੰਦਰੋਂ ਆਪਾਂ ਸਾਰਾ ਮੇਲਾ ਜਿਹੜਾ ਉਹ ਦਿਖਾਤਾ ਨਾ ਤੁਹਾਨੂੰ। ਤੇ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਆਹ ਸਾਈਡ ਖਰੀਦਦਾਰੀ ਵਾਲੀਆਂ ਸਾਰੀਆਂ ਦੁਕਾਨਾਂ ਹਨ, ਜਿਵੇਂ ਬਾਹਰ ਝੂਲੇ ਵਗੈਰਾ ਆਪਾਂ ਦੇਖੇ ਸੀ, ਇੱਥੇ ਸਾਰਾ ਖਰੀਦਦਾਰੀ ਵਾਲਾ ਸਮਾਨ ਆ, ਜਵਾਕਾਂ ਦੇ ਖਿਡੌਣੇ ਵਗੈਰਾ, ਪਰਸ ਵਗੈਰਾ ਹੋ ਗਏ ਜਾਂ ਇਸ ਤਰ੍ਹਾਂ ਦੀਆਂ ਦੁਕਾਨਾਂ ਹਨ। ਦੋਨੋਂ ਸਾਈਡ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਵੱਡੇ ਖਿਡੌਣੇ ਵਾਲੀਆਂ ਦੁਕਾਨਾਂ। ਤੇ ਇਸੇ ਤਰ੍ਹਾਂ ਹਰੇਕ ਸਾਲ ਬਹੁਤ ਭਾਰੀ ਜਿਹੜਾ ਰਸ਼ ਹੁੰਦਾ, ਇਕੱਠ ਹੁੰਦਾ ਮੇਲੇ ਦੇ ਵਿੱਚ। ਤੇ ਸਾਲ ਦੇ ਵਿੱਚ ਦੋ ਵਾਰੀ ਇਹ ਜਿਹੜਾ ਉਹ ਮੇਲਾ ਭਰਦਾ ਹਨ, ਜਿਹੜਾ ਇਹ ਜੋਗੀ ਪੀਰ ਜੀ ਦਾ ਮੇਲਾ, ਦੋ ਵਾਰ ਇਹ ਮੇਲਾ ਲੱਗਦਾ। ਇੱਧਰ ਤੁਸੀਂ ਆ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹਨ ਬੱਚਿਆਂ ਦੇ ਖਿਡੌਣੇ ਵਾਲੀਆਂ ਜਾਂ ਹੋਰ ਕੁਝ ਘਰਾਂ ਦੀ ਵਰਤੋਂ ਵਾਲਾ ਸਮਾਨ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਮੇਲੇ ਦੇ ਵਿੱਚ ਹੈਗੀਆਂ ਨੇ। ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ।
ਤੇ ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਇਸੇ ਤਰ੍ਹਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ। ਸਾਰਾ ਖਰੀਦਦਾਰੀ ਵਾਲਾ ਸਮਾਨ ਤੁਸੀਂ ਦੇਖ ਸਕਦੇ ਹੋ ਹਨਾ। ਤੇ ਇਕੱਠ ਬਹੁਤ ਭਾਰੀ ਜਿਹੜਾ ਉਹ ਹੋਇਆ ਹੋਇਆ ਮੇਲੇ ਦੇ ਵਿੱਚ। ਤੇ ਜਦੋਂ ਆਪਾਂ ਸਵੇਰੇ ਆਏ ਸੀ, ਇਸ ਤੋਂ ਅੱਧਾ ਇਕੱਠ ਸੀ, ਤੇ ਹੁਣ ਬਹੁਤ ਜਿਹੜਾ ਉਹ ਰਸ਼ ਹੋ ਗਿਆ ਮੇਲੇ ਦੇ ਵਿੱਚ ਹਨਾ। ਤੇ ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਇੱਥੇ, ਸਾਰਾ ਖਰੀਦਦਾਰੀ ਵਾਲਾ ਸਮਾਨ, ਖਾਣ ਪੀਣ ਵਾਲੀਆਂ ਦੁਕਾਨਾਂ। ਤੇ ਦੁਕਾਨਾਂ ਤੇ ਮਤਲਬ ਇੰਨਾ ਕੁ ਭਾਰੀ ਰਸ਼ ਹੋਇਆ ਹੋਇਆ ਵੀ ਥਾਂ ਨਹੀਂ ਹੈਗੀ ਖੜਨ ਵਾਸਤੇ। ਤੇ ਆਪਾਂ ਇਧਰੋਂ ਨਾਲੋਂ ਦੇਖ ਵੀ ਲੈਂਦੇ ਆ, ਤੇ ਇੱਧਰ ਨੂੰ ਵੀ ਕੁਝ ਕੁ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇਗੀਆਂ। ਬਾਕੀ ਬੱਚਿਆਂ ਦੇ ਖਿਡੌਣੇ ਵਗੈਰਾ ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ। ਬਹੁਤ ਭਾਰੀ ਜਿਹੜਾ ਉਹ ਮੇਲੇ ਦੇ ਵਿੱਚ ਇਕੱਠ ਜਿਹੜਾ ਹੋਇਆ ਹੋਇਆ, ਤੇ ਸਾਰਾ ਸਮਾਨ ਆਹ ਖਰੀਦਦਾਰੀ ਵਾਲਾ, ਪਰਸ ਵਗੈਰਾ, ਇਸ ਤਰ੍ਹਾਂ ਦੀਆਂ ਦੁਕਾਨਾਂ। ਤੇ ਇਸ ਤਰ੍ਹਾਂ ਹੀ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਐਵੇਂ ਜਿਹੜਾ ਇਹ ਮੇਲਾ ਉਹ ਭਰਦਾ, ਬਹੁਤ ਭਾਰੀ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ ਇਸ ਮੇਲੇ ਦੇ ਵਿੱਚ ਹਨਾ, ਜੋਗੀ ਪੀਰ ਜੀ ਦੇ ਮੇਲੇ ਵਿੱਚ। ਚੱਲਦੇ ਆਂਗੇ ਅੱਗਿਓਂ, ਆਪਾਂ ਦੇਖਦੇ ਆਂਗੇ ਮੇਲਾ ਜਾ ਕੇ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਆ ਦੇਖੋ ਟੈਡੀ ਬੀਅਰ ਨੇ। ਇਸ ਤਰ੍ਹਾਂ ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਸਾਰੇ ਬੱਚਿਆਂ ਲਈ ਖਿਡੌਣੇ ਨੇ ਉਰੇ। ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਆ ਵੀ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ। ਦੁਕਾਨਾਂ ਤੇ ਇੰਨਾ ਕੁ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਨਾ ਵੀ ਖੜਨ ਨੂੰ ਵੀ ਥਾਂ ਨਹੀਂ ਮਿਲਦੀ, ਇੰਨਾ ਕੁ ਜ਼ਿਆਦਾ ਰਸ਼ ਆ। ਦੂਰੋਂ ਵੀ ਕਲਿੱਪਾਂ ਜਿਹੜੀਆਂ ਲੈਣੀਆਂ ਪਈਆਂ ਨੇ, ਵੀਡੀਓ ਦੂਰੋਂ ਹੀ ਬਣਾਉਣੀ ਪਈ ਆ। ਨੇੜੇ ਬਹੁਤ ਭਾਰੀ ਜਿਹੜਾ ਉਹ ਰਸ਼ ਹੋਇਆ ਹੋਇਆ। ਤੇ ਇਹ ਤੇ ਇਹ ਏਰੀਆ ਦੇ ਵਿੱਚ ਟਰੈਕਟਰ ਟਰਾਲੀਆਂ ਤੇ ਬਹੁਤ ਸਾਰੇ ਜਾਣੇ ਆਉਂਦੇ ਨੇ। ਤੇ ਆਹ ਬਾਈ ਨੇ ਵੀ ਪੂਰੇ ਚਾਹਲ ਲਿਖਿਆ ਹੋਇਆ, ਚਾਹਲ ਗੋਤ ਵਾਲੇ ਬਹੁਤ ਆਉਂਦੇ ਨੇ ਮੇਲੇ ਦੇ ਵਿੱਚ, ਟਰੈਕਟਰ ਟਰਾਲੀਆਂ ਲੈ ਕੇ ਬਹੁਤ ਆਉਂਦੇ ਨੇ ਮੇਲੇ ਦੇ ਵਿੱਚ। ਤੇ ਇਹ ਪੁਰਾਣਾ ਰਿਵਾਜ ਆ ਕਿ ਪੁਰਾਣੇ ਮਤਲਬ ਐਵੇਂ ਹੀ ਆਉਂਦੇ ਹੁੰਦੇ ਸੀ ਮੇਲਿਆਂ ਦੇ ਵਿੱਚ ਹਨਾ, ਟਰੈਕਟਰ ਟਰਾਲੀਆਂ ਦੇ ਵਿੱਚ ਬੈਠ ਕੇ, ਤੇ ਇਸ ਤਰ੍ਹਾਂ ਹੀ ਮੇਲਾ ਜਿਹੜਾ ਉਹ ਦੇਖਣ ਆਇਆ ਕਰਦੇ ਸੀਗੇ। ਤੇ ਦੁਪਹਿਰ ਦਾ ਤਕਰੀਬਨ ਡੇਢ ਕੁ ਵਜੇ ਦਾ ਜਿਹੜਾ ਹੁਣ ਸਮਾਂ ਹੋ ਗਿਆ, ਤੇ ਆਹ ਟਾਈਮ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਬਚਦੀ, ਇੰਨਾ ਜ਼ਿਆਦਾ ਜਿਹੜਾ ਉਹ ਰਸ਼ ਹੋ ਜਾਂਦਾ ਮੇਲੇ ਦੇ ਵਿੱਚ। ਕੁਛ ਕੁ ਝੂਲੇ ਜਿਹੜੇ ਆਪਾਂ ਦੁਬਾਰਾ ਤੁਹਾਨੂੰ ਕਲਿੱਪਾਂ ਦਿਖਾ ਦਿੰਦੇ ਆ ਹਨਾ, ਛੋਟੇ ਬੱਚਿਆਂ ਵਾਸਤੇ ਜਿਹੜੇ ਝੂਲੇ। ਲਓ ਜੀ, ਬਹੁਤ ਸਾਰੀਆਂ ਚੀਜ਼ਾਂ ਇੰਜੋਏ ਵਾਲੀਆਂ ਮੇਲੇ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇਗੀਆਂ। ਬੱਚੇ ਰੱਲਾ ਪਿੰਡ ਜਿਹੜਾ ਇਹਦੇ ਨੇੜੇ ਉਹ ਪੈ ਜਾਂਦਾ ਹਨਾ, ਤੇ ਭੀਖੀ ਦੇ ਨੇੜੇ ਜਿਹੜਾ ਉਹ ਇਹ ਪਿੰਡ ਪੈ ਜਾਂਦਾ। ਝੂਲੇ ਸਾਰੇ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਬਹੁਤ ਜ਼ਿਆਦਾ ਰੌਣਕ ਜਿਹੜੀ ਮੇਲੇ ਦੇ ਵਿੱਚ ਉਹ ਲੱਗਦੀ ਹੈਗੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੋਗੀ ਪੀਰ ਜੀ ਦਾ ਮੇਲਾ। ਸੋ ਤਕਰੀਬਨ ਸਾਰਾ ਮੇਲਾ ਆਪਾਂ ਦੇਖ ਲਿਆ। ਇਹ ਵੀਡੀਓ ਨੂੰ ਆਪਾਂ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।